ਅਮਰੀਕਾ ਦੇ ਵਿੱਚ ਜਨਵਰੀ ਮਹੀਨਾ ਨਿਕਲਿਆ ਦੋ ਹਜ਼ਾਰ ਛੱਬੀ ਦਾ, ਕੀ ਕੀ ਕੁਝ ਹੋਇਆ ਇਮੀਗ੍ਰੈਂਟਸ ਦੇ ਨਾਲ, ਕੀ ਕੀ ਤਬਦੀਲੀਆਂ ਹੋਈਆਂ, ਕੀ ਕੀ ਕੁਝ ਸਹਿਣਾ ਪਿਆ ਇਮੀਗ੍ਰੈਂਟਸ ਨੂੰ, ਹਰ ਇੱਕ ਗੱਲ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਔਰ ਫਰਵਰੀ ਦੇ ਵਿੱਚ ਹੁਣ ਕੀ ਕਰਨ ਜਾ ਰਹੀ ਹੈ ਟਰੰਪ ਪ੍ਰਸ਼ਾਸਨ, ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਗ੍ਰੀਨ ਕਾਰਡ ਹੋਲਡਰ ਆ ਜਿਹੜੇ ਔਰ ਇੱਥੋਂ ਦੀ ਨਾਗਰਿਕਤਾ ਜਿਨ੍ਹਾਂ ਨੇ ਲਈ ਹੋਈ ਆ, ਉਹਨਾਂ ਨਾਲ ਵੀ ਕੀ ਕੀ ਕੁਝ ਕੀਤਾ ਇੱਥੋਂ ਦੀ ਆਈਸ ਨੇ ਯਾਰ ਇੱਥੋਂ ਦੇ ਟਰੰਪ ਪ੍ਰਸ਼ਾਸਨ ਨੇ, ਸਾਰਾ ਕੁਝ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਵੀਡੀਓ ਤੇ ਜਾਂ ਚੈਨਲ ਤੇ ਨਵੇਂ ਹੋ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਗੱਲ ਕਰਦੇ ਹਾਂ ਅਮਰੀਕਾ ਦੀ ਸਿਚੁਏਸ਼ਨ ਦੀ। ਅਮਰੀਕਾ ਤੁਹਾਨੂੰ ਪਤਾ ਹੀ ਹੈ ਇਸ ਟਾਈਮ ਦੇ ਉੱਪਰ ਕੀ ਕੁਝ ਹੋਇਆ ਹੋਇਆ, ਹਰ ਇੱਕ ਉਹ ਇਮੀਗ੍ਰਾਂਟ ਜਿਹੜਾ ਕਿ ਅਨਡਾਕੂਮੈਂਟਡ ਆ, ਉਹ ਡਰਿਆ ਹੋਇਆ। ਹਾਲਾਂਕਿ ਗ੍ਰੀਨ ਕਾਰਡ ਵਾਲੇ ਔਰ ਇੱਥੋਂ ਦੀ ਨਾਗਰਿਕਤਾ ਜਿਨ੍ਹਾਂ ਦੇ ਕੋਲ, ਉਹ ਵੀ ਵਿਚਾਰੇ ਬਹੁਤ ਜ਼ਿਆਦਾ ਡਰੇ ਹੋਏ ਆ। ਉਹਦੀ ਵਜ੍ਹਾ ਕੀ ਆ ਕਿ ਲੋਕਾਂ ਦੇ ਵਿੱਚ ਖੌਫ ਹੀ ਜ਼ਿਆਦਾ ਇੰਨਾ ਟਰੰਪ ਪ੍ਰਸ਼ਾਸਨ ਨੇ ਪਾ ਦਿੱਤਾ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ, ਟਰੱਕ ਇੰਡਸਟਰੀ ਖਤਰੇ ਦੇ ਵਿੱਚ ਆ। ਉਸ ਤੋਂ ਬਾਅਦ ਮਿਨੀਸੋਟਾ ਦੇ ਵਿੱਚ ਕੀ ਕੁਝ ਹੋਇਆ, ਉਹ ਸਾਰਿਆਂ ਨੂੰ ਪਤਾ ਹੈ। ਕਿਸ ਤਰ੍ਹਾਂ ਅਮਰੀਕਨ ਮੂਲ ਦੇ ਲੋਕਾਂ ਦੀ ਜਾਨ ਗਈ ਆ, ਉਹ ਵੀ ਤੁਹਾਨੂੰ ਸਾਰਾ ਕੁਝ ਪਤਾ। ਕਿਸ ਤਰ੍ਹਾਂ ਇੱਕ ਨਾਗਰਿਕ ਸੀਗਾ ਜਿਹੜਾ ਇੱਥੋਂ ਦਾ ਅਠਵੰਜਾ ਸਾਲਾਂ ਦਾ, ਉਹਨੂੰ ਅੰਡਰਵੇਅਰ ਦੇ ਵਿੱਚ ਜਾ ਕੇ ਚੁੱਕਿਆ ਗਿਆ। ਕਿਸ ਤਰ੍ਹਾਂ ਇੱਥੇ ਹੁਣ H one B visa ਦੇ ਉੱਪਰ ਪ੍ਰੋਪਰ ਰੋਕ ਲਾਈ ਜਾ ਰਹੀ ਆ। ਕਿਸ ਤਰ੍ਹਾਂ ਇੱਥੇ ਲੋਕਾਂ ਨੇ ਹੁਣ ਆਪਣੇ ਜਿਹੜੇ ਟਰੈਵਲ ਪਲਾਨ ਸੀਗੇ, ਉਹਨਾਂ ਨੇ ਅਵੋਇਡ ਕਰ ਦਿੱਤਾ ਬਾਹਰ ਟਰੈਵਲ ਕਰਨ ਦੇ ਲਈ। H one B visa ਵਾਲਿਆਂ ਦੇ ਲਈ ਇਸ ਇਹ ਮਹੀਨਾ ਬਹੁਤ ਹੀ ਜ਼ਿਆਦਾ ਭਿਆਨਕ ਰਿਹਾ, ਬਹੁਤ ਜ਼ਿਆਦਾ ਖਤਰਨਾਕ ਰਿਹਾ, ਕਿਉਂਕਿ ਇਸ ਵਾਰ ਇਸ ਮਹੀਨੇ ਦੇ ਵਿੱਚ ਹੁਣ H one B ਵੀਜ਼ੇ ਵਾਲਿਆਂ ਦੇ ਲਈ ਹਰ ਇੱਕ ਪਾਸਿਓਂ ਖਤਰੇ ਦੀ ਘੰਟੀ ਵੱਜਦੀ ਸੀਗੀ। ਉਹਦੇ ਲਈ ਬਹੁਤ ਹੀ ਮਾੜਾ ਰਿਹਾ ਤੇ ਫਰਵਰੀ ਦੇ ਵਿੱਚ ਇਹ ਅੱਗ ਅੱਗੇ ਤੋਂ ਅੱਗੇ ਵਧੇਗੀ। ਫਿਰ ਇਸ ਤੋਂ ਬਾਅਦ ਆਏਗੀ ਸਿਟੀਜ਼ਨਸ਼ਿਪ ਵਾਲਿਆਂ ਦੀ ਵਾਰੀ। ਸੋ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਡਿਟੇਨਿੰਗ ਚੱਲ ਰਹੀ ਆ, ਆਈਸ ਲਗਾਤਾਰ ਸਾਰਿਆਂ ਨੂੰ ਚੁੱਕ ਰਹੀ ਆ। ਸੋ ਕਿਤੇ ਨਾ ਕਿਤੇ ਕੋਈ ਨਾ ਕੋਈ ਅਦਾਲਤ ਕੋਈ ਇੱਕ ਰਾਹਤ ਭਰੀ ਖਬਰ ਦਿੰਦੀ ਆ, ਪਰ ਉਹ ਕਿਸੇ ਵੀ ਕੰਮ ਦੀ ਨਹੀਂ ਰਹਿੰਦੀ, ਕਿਉਂਕਿ ਟਰੰਪ ਪ੍ਰਸ਼ਾਸਨ ਦੇ ਅੱਗੇ ਕਿਸੇ ਦੀ ਵੀ ਨਹੀਂ ਚੱਲਦੀ। ਸੋ ਐਸੇ ਤਰ੍ਹਾਂ ਕੈਲੀਫੋਰਨੀਆ ਦੇ ਨਾਲ ਆਡਾ ਲੱਗਾ ਹੋਇਆ, ਸਤਾਰਾਂ ਹਜ਼ਾਰ ਲਾਇਸੈਂਸ ਰਿਵੋਕ ਕੀਤੇ ਸੀਗੇ। ਉੱਥੇ ਹੀ ਸੀਨ ਡਫੀ ਸਾਹਿਬ ਦਾ ਇਹ ਬਿਆਨ ਆ ਜਾਂਦਾ ਕਿ ਤੁਸੀਂ ਇਹਨਾਂ ਦੀ ਵੈਲਿਡਿਟੀ ਜਿਹੜੀ ਵਧਾਈ ਆ, ਉਹ ਤਾਂ ਤੁਸੀਂ ਛੱਡੋ, ਦੋ ਸੌ ਮਿਲੀਅਨ ਡਾਲਰ ਫੰਡ ਵੀ ਤੁਹਾਡੇ ਰੋਕਣਗੇ ਤੇ ਤੁਹਾਡੇ ਕੋਲ ਜਿਹੜੀ ਇਹ ਪਾਵਰ ਆ, ਅਥਾਰਟੀ ਆ, ਇਹ ਵੀ ਤੁਹਾਡੇ ਤੋਂ ਵਾਪਸ ਲਈ ਜਾਏਗੀ ਕਿ ਤੁਸੀਂ ਕਿਸੇ ਦਾ ਲਾਇਸੈਂਸ ਇਸ਼ੂ ਹੀ ਨਹੀਂ ਕਰ ਸਕਦੇ। ਸੋ ਟਰੱਕ ਇੰਡਸਟਰੀ ਦਾ ਇਸ ਟਾਈਮ ਦੇ ਉੱਪਰ ਬਹੁਤ ਹੀ ਡਾਮਾਡੋਲ ਹੋ ਰਹੀ ਆ। ਬਹੁਤ ਭਰਾਵਾਂ ਦੇ ਇਹ ਟਰੱਕ ਵਿਕਣ ਦੇ ਕੰਢੇ ਆ ਗਏ, ਕਿਉਂਕਿ ਟਰੱਕ ਡਰਾਈਵਰ ਉਹਨਾਂ ਨੂੰ ਮਿਲ ਨਹੀਂ ਰਿਹਾ। ਬਹੁਤ ਲੋਕਾਂ ਨੇ ਕੁਇਟ ਕਰ ਦਿੱਤੀ ਜੌਬ, ਬਹੁਤ ਲੋਕ ਘਰਾਂ 'ਚ ਬਹਿ ਗਏ ਆ, ਕਿਉਂਕਿ ਡਰਦੇ ਆ ਕਿ ਆਈਸ ਦੇ ਹੱਥ ਆਉਣ ਤੋਂ ਬੈਟਰ ਆ ਕਿ ਅਸੀਂ ਘੱਟ ਖਾ ਲਾਂਗੇ। ਹਾਲਾਂਕਿ ਬਹੁਤ ਭਰਾਵਾਂ ਦੀਆਂ ਰੋਜੀ ਰੋਟੀ ਇਹਨਾਂ ਤੋਂ ਚੱਲਦੀ ਸੀ, ਖਰਚੇ ਉਹਨਾਂ ਨੂੰ ਹੁਣ ਮੁਸ਼ਕਲ ਆ ਰਹੀ ਆ, ਪਰ ਉਹਨਾਂ ਨੇ ਇਸ ਚੀਜ਼ ਦੇ ਲਈ ਆਪਣਾ ਬੈਨੀਫਿਟ ਸਮਝਿਆ ਕਿ ਆਪਾਂ ਬਾਅਦ ਚੋਂ ਕਮਾ ਲਾਂਗੇ, ਪਰ ਇਸ ਟਾਈਮ ਦੇ ਉੱਪਰ ਆਪਾਂ ਘੱਟ ਕਮਾਉਣਾ ਸਹੀ ਸਮਝਾਂਗੇ। ਸੋ ਉਸ ਤੋਂ ਬਾਅਦ ਮਿਨੀਸੋਟਾ ਦੇ ਵਿੱਚ ਦਸ ਹਜ਼ਾਰ ਦੇ ਆਸ-ਪਾਸ ਅਨਡਾਕੂਮੈਂਟ ਲੋਕਾਂ ਨੂੰ ਚੱਕਿਆ ਔਰ ਸਰਕਾਰ ਦਾ ਕਹਿਣਾ ਸੀਗਾ ਕਿ ਇੱਥੇ ਲੋਕਾਂ ਨੇ ਫਰਾਡ ਬਹੁਤ ਜ਼ਿਆਦਾ ਕੀਤਾ। ਖਾਸ ਕਰਕੇ ਇੱਥੇ ਸੋਮਾਲੀਅਨ ਪੋਪੂਲੇਸ਼ਨ ਬਹੁਤ ਜ਼ਿਆਦਾ ਸੀਗੀ, ਸੋਮਾਲੀਅਨ ਲੋਕ ਜ਼ਿਆਦਾ ਸੀਗੇ ਤੇ ਬਹੁਤ ਹੀ ਭਿਆਨਕ ਪ੍ਰੋਟੈਸਟ ਵੀ ਹੋਏ ਲੋਕਾਂ ਦੇ ਵਿੱਚ।
ਔਰ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆਈਆਂ ਕਿ ਜਿਨ੍ਹਾਂ ਨੇ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ। ਔਰ ਜਿਸ ਤਰ੍ਹਾਂ ਰੈਨੀ ਗੁੱਡ, ਸੈਂਤੀ ਸਾਲਾਂ ਦੀ, ਜਿਹੜੀ ਤਿੰਨ ਬੱਚਿਆਂ ਦੀ ਸਿੰਗਲ ਮਦਰ ਸੀਗੀ, ਉਹਦੀ ਮੌਤ ਹੋ ਗਈ ਆਈਸ ਦੇ ਹੱਥੋਂ ਤੇ ਉਹਨੂੰ ਡੋਮੈਸਟਿਕ ਟੈਰਰਿਸਟ ਕਿਹਾ ਗਿਆ ਇਹਨਾਂ ਦੇ ਵੱਲੋਂ, ਕਿਉਂਕਿ ਕ੍ਰਿਸਟੀ ਨਿਓਮ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੀ ਹੈ ਤੇ ਆਈਸ ਦੇ ਫੈਡਰਲ ਏਜੰਟਾਂ ਨੂੰ ਕਵਰ ਕਰਦੀ ਆ ਰਹੀ ਹੈ। ਤੇ ਉਸ ਤੋਂ ਬਾਅਦ ਐਸੇ ਤਰ੍ਹਾਂ ਇੱਕ ਸੈਂਤੀ ਸਾਲਾਂ ਦੇ ਆਈਸੀਯੂ ਨਰਸ ਦੀ ਮੌਤ ਹੋ ਜਾਂਦੀ ਆ, ਜਿਹਦੇ ਵਿੱਚ ਫੈਡਰਲ ਏਜੰਟ ਉਹਨੂੰ ਗੋਲੀਆਂ ਮਾਰਦੇ ਆ। ਸੋ ਉਹਦੇ ਨਾਲ ਤਾਂ ਪੂਰੇ ਦਾ ਪੂਰਾ ਮਿਨੀਸੋਟਾ ਤੇ ਪੂਰਾ ਪੂਰਾ ਅਮਰੀਕਾ ਹਿੱਲ ਗਿਆ, ਜਿਹਦੇ ਕਰਕੇ ਪ੍ਰੋਟੈਸਟ ਇੰਨੇ ਕੁ ਜ਼ਿਆਦਾ ਭਿਆਨਕ ਰੂਪ ਦੇ ਵਿੱਚ ਸਾਹਮਣੇ ਆ ਰਿਹਾ। ਲੋਕਾਂ ਨੇ ਜਿੱਥੇ ਆਈਸ ਫੈਡਰਲ ਏਜੰਟ ਰੁਕੇ ਸੀਗੇ ਹੋਟਲਾਂ ਦੇ ਉੱਪਰ, ਉੱਥੇ ਤੱਕ ਵੀ ਹਮਲੇ ਕਰ ਦਿੱਤੇ ਤੇ ਜਿਹਦੇ ਵਿੱਚ ਹੁਣ ਇੰਨੀ ਕੁ ਜ਼ਿਆਦਾ ਉੱਥੇ ਹਾਲਤ ਖਰਾਬ ਹੋਈ ਵੀ ਆ ਤੇ ਆਈਸ ਨੂੰ ਪਿੱਛੇ ਹਟਣਾ ਪੈ ਰਿਹਾ। ਪਰ ਟਰੰਪ ਪ੍ਰਸ਼ਾਸਨ ਹੁਣ ਮਿਨੀਸੋਟਾ ਤੋਂ ਹੌਲੀ-ਹੌਲੀ ਪਿੱਛੇ ਹਟ ਰਿਹਾ ਤੇ ਨਾਲ ਦੀ ਨਾਲ ਜੇਡੀ ਵੈਂਸ ਸਾਹਿਬ ਨੇ ਇਹ ਵੀ ਇਸ਼ਾਰਾ ਕਰ ਦਿੱਤਾ ਕਿ ਮਿਨੀਸੋਟਾ ਦਾ ਆਪਰੇਸ਼ਨ ਤਕਰੀਬਨ ਤਕਰੀਬਨ ਸਾਡਾ ਖਤਮ ਹੋ ਰਿਹਾ, ਅਸੀਂ ਜਿੰਨੇ ਵੀ ਉੱਥੇ ਜਿਹੜੇ ਕ੍ਰਿਮੀਨਲ ਸੀਗੇ ਉਹਨਾਂ ਨੂੰ ਅਰੈਸਟ ਕਰ ਚੁੱਕੇ ਆ ਤੇ ਅਗਲਾ ਟਾਰਗੇਟ ਸਾਡਾ ਹੋਵੇਗਾ ਕੈਲੀਫੋਰਨੀਆ, ਕਿਉਂਕਿ ਕੈਲੀਫੋਰਨੀਆ ਦੇ ਵਿੱਚ ਵੀ ਬਹੁਤ ਵੱਡੇ ਲੈਵਲ ਤੇ ਉੱਪਰ ਫਰਾਡ ਹੋ ਰਿਹਾ। ਸੋ ਹੁਣ ਕੈਲੀਫੋਰਨੀਆ ਦੇ ਵਿੱਚ ਇਹ ਚੀਜ਼ ਦੇਖੀ ਜਾ ਰਹੀ ਹੈ ਕਿ ਕੈਲੀਫੋਰਨੀਆ ਦੇ ਵਿੱਚ ਅਗਲੀ ਸਖਤੀ ਹੋਵੇਗੀ, ਅਗਲੀ ਕਾਰਵਾਈ ਹੋਵੇਗੀ। ਔਰ ਐਸੇ ਦੇ ਨਾਲ ਨਾਲ ਸਰਵੇ ਵੀ ਨਾਲ ਦੀ ਨਾਲ ਆ ਰਿਹਾ। ਜਿਸ ਤਰ੍ਹਾਂ ਇਹਨਾਂ ਨੇ ਮਿਨੀਸੋਟਾ ਦੇ ਵਿੱਚ ਕਾਰਵਾਈ ਕੀਤੀ ਆ, ਤਾਂ ਉਹਦੇ ਮੱਦੇਨਜ਼ਰ ਜਿਹੜੇ ਉੱਥੋਂ ਦੇ ਲੋਕ ਆ ਅਮਰੀਕਨ, ਉਹ ਟਰੰਪ ਤੋਂ ਥੋੜਾ ਜਿਹਾ ਦੂਰ ਹੋਏ ਆ, ਜਿਹਦੀ ਵਜ੍ਹਾ ਤੋਂ ਹੁਣ ਜਿਹੜੇ ਇੱਕ ਸਰਵੇ ਪੋਲ ਆਏ ਸੀਗੇ ਜਿਹਦੇ ਵਿੱਚ ਟਰੰਪ ਬਹੁਤ ਹੀ ਜ਼ਿਆਦਾ ਪਿਛੜਦਾ ਨਜ਼ਰ ਆ ਰਿਹਾ। ਔਰ ਦੇ ਨਾਲ ਦੀ ਨਾਲ ਜਿਹੜਾ ਟਰੰਪ ਦਾ ਖੇਮਾ, ਹੁਣ ਇਹਦੇ ਵਿੱਚ ਵੀ ਦੋ ਫਾੜ ਨਜ਼ਰ ਆ ਰਿਹਾ। ਲੋਕ ਦੱਬੀ ਆਵਾਜ਼ ਦੀ ਆਵਾਜ਼ ਨੂੰ ਆਪਣੀ ਨੂੰ ਬੁਲੰਦ ਕਰ ਰਹੇ ਆ ਤੇ ਟਰੰਪ ਪ੍ਰਸ਼ਾਸਨ ਨੂੰ ਇਹ ਕਹਿ ਰਿਹਾ ਕਿ ਜੋ ਆਪਾਂ ਕਰ ਰਹੇ ਸਹੀ ਨਹੀਂ ਕਰ ਰਹੇ, ਕਿਉਂਕਿ ਟਰੰਪ ਪ੍ਰਸ਼ਾਸਨ ਦਾ ਲਗਾਤਾਰ ਇਹੀ ਕਹਿਣਾ ਸੀਗਾ ਕਿ ਆਪਾਂ ਜੋ ਕਰ ਰਹੇ ਆ ਆਪਣੇ ਲੋਕਾਂ ਦੀ ਭਲਾਈ ਦੇ ਲਈ ਕਰ ਰਹੇ ਆ, ਆਪਣੇ ਲੋਕਾਂ ਦੀ ਬਿਹਤਰੀ ਦੇ ਲਈ ਕਰ ਰਹੇ ਆ। ਪਰ ਲੋਕਾਂ ਦਾ ਕਹਿਣਾ ਇਹ ਹੈ ਕਿ ਇਹ ਜਿਹੜੀ ਸਖਤੀ ਹੈ ਬਾਰਡਰਾਂ ਤੱਕ ਹੀ ਸਹੀ ਆ, ਪਰ ਇਸ ਟਾਈਮ ਦੇ ਉੱਪਰ ਤੁਸੀਂ ਅਤਿਆਚਾਰ ਕਰ ਰਹੇ ਆ ਇਨੋਸੈਂਟ ਲੋਕਾਂ ਦੇ ਉੱਪਰ, ਜਿਸ ਤਰ੍ਹਾਂ ਹੁਣ ਤੁਸੀਂ ਇਹ ਆਪਣੇ ਨਾਗਰਿਕਾਂ ਦੀ ਜਾਨ ਲਿੱਤੀ ਆ। ਸੋ ਗ੍ਰੀਨ ਕਾਰਡ ਲੋਕਾਂ ਦੇ ਲਈ ਵੀ ਹੁਣ ਇਹ ਖਤਰੇ ਦੀ ਘੰਟੀ ਵੱਜ ਗਈ ਆ ਕਿ ਜਿਹੜੇ ਛੋਟੀ ਜਿਹੀ ਵੀ ਕੋਈ ਗਲਤੀ ਕਰਦੇ ਆ, ਉਹਦਾ ਪੁਰਾਣਾ ਚਿੱਠਾ ਖੰਗਾਲਿਆ ਜਾ ਰਿਹਾ ਤੇ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ। ਏਅਰਪੋਰਟ ਦੇ ਉੱਪਰ ਪੁੱਛਤਾਛ ਇੰਨੀ ਕੁ ਜ਼ਿਆਦਾ ਵੱਧ ਗਈ ਆ ਕਿ ਲੋਕਾਂ ਨੇ ਆਪਣੇ ਟਰੈਵਲ ਪਲਾਨ ਹੀ ਕੈਂਸਲ ਕਰ ਦਿੱਤੇ। ਨਾਗਰਿਕਤ ਵਾਲਿਆਂ ਲਈ, ਜਿਨ੍ਹਾਂ ਨੇ ਇੱਥੇ ਸਿਟੀਜ਼ਨਸ਼ਿਪ ਲਈ ਸੀ, ਉਹਨਾਂ ਨੇ ਵੀ ਆਪਣੇ ਟਰੈਵਲ ਪਲਾਨ ਕੈਂਸਲ ਕਰ ਦਿੱਤੇ। ਇੰਡੀਆ ਜਾਣ ਦੇ ਰਸਤੇ ਵਾਇਆ ਨੇਪਾਲ ਹੋ ਕੇ ਜਾਂਦੇ ਸੀਗੇ, ਉਹਨਾਂ ਨੂੰ ਵੀ ਅਵੋਇਡ ਕੀਤਾ ਤੇ ਘਰ ਬੈਠਣਾ ਹੀ ਸਹੀ ਸਮਝਿਆ, ਕਿਉਂਕਿ H one B visa ਵਾਲਿਆਂ ਨੂੰ ਤਾਂ ਸਪੈਸ਼ਲ ਇੱਥੋਂ ਦੇ ਐਪਲ ਵਾਲਿਆਂ ਨੇ, ਗੂਗਲ ਵਾਲਿਆਂ ਨੇ ਔਰ ਸੌਫਟ ਮਾਈਕਰੋਸਾਫਟ ਵਾਲਿਆਂ ਨੇ ਸਪੈਸ਼ਲ ਅਪੀਲ ਕੀਤੀ ਸੀਗੀ ਕਿ ਜਿਹੜੇ ਹੋਮ ਕੰਟਰੀ ਦੇ ਵਿੱਚ ਗਏ ਹੋਏ ਆ ਇੰਡੀਆ ਦੇ ਵਿੱਚ, ਉਹ ਵਾਪਸ ਆ ਜਾਓ ਔਰ ਜਿਹੜੇ ਇੱਥੋਂ ਜਾਣ ਦੇ ਬਾਰੇ ਸੋਚ ਰਹੇ ਹੋ ਉਹ ਨਾ ਜਾਇਓ, ਕਿਉਂਕਿ ਹੁਣ ਸਖਤਾਈ ਬਹੁਤ ਹੀ ਜ਼ਿਆਦਾ ਵਧੀ ਹੋਈ ਆ। ਔਰ ਇਹ ਫਲੋਰੀਡਾ ਨੇ ਤਾਂ ਹੁਣ ਤੁਹਾਨੂੰ ਦੱਸ ਦਈਏ H one B visa ਨੂੰ ਬੈਨ ਹੀ ਕਰ ਦਿੱਤਾ ਦੋ ਹਜ਼ਾਰ ਸਤਾਈ ਤੱਕ। ਸੋ ਇਹ ਵੱਡੀਆਂ ਖਬਰਾਂ ਸੀਗੀਆਂ, ਇਹ ਕੁਝ ਹੋਇਆ ਤੇ ਇਹ ਭਿਆਨਕ ਰੂਪ ਅਗਲੇ ਫਰਵਰੀ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸਖਤੀ ਦੇਖਣ ਨੂੰ ਮਿਲੇਗੀ। ਬਾਕੀ ਆਪਣੇ ਇੰਡੀਅਨ ਫਰਾਡ ਕਰਨ ਤੋਂ ਹਜੇ ਵੀ ਨਹੀਂ ਹਟਦੇ। ਦੋ ਜੁਐਲਰ ਸਟੋਰਾਂ ਦੇ ਉੱਪਰ ਛਾਪੇ ਪਏ ਆ, ਜਿਨ੍ਹਾਂ ਨੇ ਪਚਵੰਜਾ ਮਿਲੀਅਨ ਡਾਲਰ ਦਾ ਫਰਾਡ ਕੀਤਾ, ਬਹੁਤ ਵੱਡਾ ਫਰਾਡ ਕੀਤਾ ਤੇ ਇਹ ਬਜ਼ੁਰਗ ਜੋੜਿਆਂ ਨੂੰ ਫਸਾਉਂਦੇ ਸੀਗੇ, ਉਹਨਾਂ ਨੂੰ ਡਰਾਉਂਦੇ ਸੀਗੇ ਤੇ ਗੋਲਡ ਨੂੰ ਆਪਣੇ ਤੋਂ ਖਰੀਦਣ ਦੇ ਲਈ ਉਹਨਾਂ ਨੂੰ ਧਮਕਾਇਆ ਜਾਂਦਾ ਸੀਗਾ। ਸਾਰੇ ਗਰੋਹ ਦਾ ਪਰਦਾ ਫਾਸ਼ ਹੋਇਆ। ਸੋ ਇਹਦੇ ਨਾਲ ਵੀ ਇੱਕ ਬਹੁਤ ਹੀ ਬੈਕ ਸੱਟ ਲੱਗੀ ਹੈ ਇੰਡੀਆ ਨੂੰ, ਸ਼ਰਮਸ਼ਾਰ ਹੋਏ ਆ, ਇਹਨਾਂ ਦੀ ਹਰਕਤਾਂ ਲੋਕਾਂ ਨੂੰ ਭਾਰੀ ਪੈਂਦੀਆਂ। ਸੋ ਇਹ ਸੀਗੀਆਂ ਜਨਵਰੀ ਮਹੀਨੇ ਦੀਆਂ ਜਿਹੜੀਆਂ ਖਬਰਾਂ, ਜਿਹੜੀਆਂ ਤੁਹਾਡੇ ਲਈ ਜਾਣਨੀਆਂ ਬਹੁਤ ਜ਼ਿਆਦਾ ਜ਼ਰੂਰੀ ਸੀਗੀ। ਪਰ ਹੁਣ ਦੇਖੋ, ਮਿਨੀਸੋਟਾ ਦੇ ਵਿੱਚ ਥੋੜੀ ਜਿਹੀ ਰਾਹਤ ਮਿਲੀ ਆ, ਹੁਣ ਉੱਥੇ ਸਖਤਾਈਆਂ ਘਟੀਆਂ, ਆਈਸ ਬੈਕਫੁੱਟ ਤੇ ਗਈ ਆ, ਪਰ ਹੁਣ ਕੈਲੀਫੋਰਨੀਆ ਦੇ ਵਿੱਚ ਸਖਤਾਈ ਹੋਣ ਦੀ ਪੂਰੀ ਪੂਰੀ ਸੰਭਾਵਨਾ। ਬਾਕੀ ਜੋ ਵੀ ਤੁਸੀਂ ਇਸ ਦੇ ਬਾਰੇ ਕੁਝ ਕਹਿਣਾ ਹੋਇਆ, ਤੁਹਾਡਾ ਕੋਈ ਐਕਸਪੀਰੀਅੰਸ ਹੋਇਆ, ਜਰੂਰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ। ਬਾਕੀ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਪਲੀਜ਼ ਚੈਨਲ ਜਰੂਰ।